ਸਾਧ ਸੰਗਤ ਜੀ, ਮੇਰੇ ਵੱਲੋਂ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਤੁਹਾਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ ਪਾਕਾ ਸਾਹਿਬ, ਪਿੰਡ ਮਧੇਕੇ। ਪਿੰਡ ਮਧੇਕੇ ਦੀ ਧਰਤੀ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਤੇ ਅੱਜ ਆਪਾਂ ਜਾਣਾਂਗੇ ਇਸ ਪਵਿੱਤਰ ਸਥਾਨ ਦਾ ਇਤਿਹਾਸ ਤੇ ਨਾਲ ਦੀ ਨਾਲ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਵਾਵਾਂਗੇ। ਬਸ ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ ਤੇ ਅੱਗੇ ਤੱਕ ਤੁਸੀਂ ਸ਼ੇਅਰ ਵੀ ਕਰਿਓ ਤਾਂ ਕਿ ਪੂਰੀ ਸੰਗਤ ਨੂੰ ਇਸ ਜਗ੍ਹਾ ਦੇ ਇਤਿਹਾਸ ਬਾਰੇ ਜਾਣਕਾਰੀ ਪਤਾ ਚੱਲ ਸਕੇ। ਤੇ ਹੁਣ ਆਪਾਂ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ ਤੇ ਜਾਣਦੇ ਹਾਂ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ। ਗੁਰੂ ਸਾਹਿਬ ਜੀ ਨੇ ਅਨੰਦਪੁਰ ਦਾ ਕਿਲ੍ਹਾ ਜਦੋਂ ਛੱਡਿਆ, ਜੰਗਾਂ ਯੁੱਧਾਂ ਕਰਦੇ ਹੋਏ, ਤਖਤੂਪੁਰੇ ਤੇ ਹੁੰਦੇ ਹੋਏ ਲਗਭਗ 14 ਦਿਨਾਂ ਬਾਅਦ ਇਸ ਜਗ੍ਹਾ ਤੇ ਪਹੁੰਚੇ। ਗੁਰੂ ਸਾਹਿਬ ਜੀ ਦੇ ਜੰਗ ਦੇ ਦੌਰਾਨ ਹੱਥ ਦੀ ਉਂਗਲ ਦੇ ਉੱਤੇ ਇੱਕ ਜ਼ਖਮ ਹੋ ਚੁੱਕਿਆ ਸੀ ਤੇ ਉਸ ਜ਼ਖਮ ਦੇ ਉੱਪਰ ਜੋ ਪੱਟੀ ਲਪੇਟੀ ਹੋਈ ਸੀ, ਉਹ ਉਂਗਲ ਦੇ ਉੱਪਰ ਹੀ ਜੰਮ ਚੁੱਕੀ ਸੀ। ਤੇ ਗੁਰੂ ਸਾਹਿਬ ਜਦੋਂ ਇਸ ਜਗ੍ਹਾ ਤੇ ਪਹੁੰਚੇ, ਇੱਕ ਬੇਰੀ ਦੇ ਹੇਠਾਂ ਆਣ ਕੇ ਬੈਠ ਗਏ। ਸੰਗਤਾਂ ਨੂੰ ਪਤਾ ਚੱਲਣਾ ਸ਼ੁਰੂ ਹੋਇਆ ਤੇ ਸੰਗਤਾਂ ਗੁਰੂ ਜੀ ਦੇ ਦਰਸ਼ਨ ਵਾਸਤੇ ਇਕੱਠੀਆਂ ਹੋ ਗਈਆਂ। ਤੇ ਗੁਰੂ ਸਾਹਿਬ ਨੇ ਸੰਗਤਾਂ ਨੂੰ ਆਖਿਆ ਕਿ ਅਗਰ ਇਸ ਪਿੰਡ ਦੇ ਵਿੱਚ ਕੋਈ ਵੈਦ ਹੈ ਤਾਂ ਉਸ ਨੂੰ ਬੁਲਾਇਆ ਜਾਵੇ ਤਾਂ ਕਿ ਮੇਰੀ ਉਂਗਲ ਦੀ ਉਹ ਪੱਟੀ ਖੁੱਲ੍ਹ ਸਕੇ ਤੇ ਮੇਰੀ ਉਂਗਲ ਨੂੰ ਠੀਕ ਕਰ ਸਕਣ। ਤੇ ਸੰਗਤਾਂ ਨੇ ਦੱਸਿਆ ਕਿ ਗੁਰੂ ਜੀ, ਇਸ ਪਿੰਡ ਦੇ ਵਿੱਚ ਕੋਈ ਵੀ ਵੈਦ ਨਹੀਂ ਹੈ। ਤੇ ਫਿਰ ਇੱਕ ਮੁਸਲਮਾਨ ਉਮਰਾ ਲੋਹਾਰ ਨਾਮ ਦਾ ਬੰਦਾ ਗੁਰੂ ਸਾਹਿਬ ਜੀ ਕੋਲ ਆਂਦਾ ਵਾ, ਜੋ ਕਿ ਇਸ ਜਗ੍ਹਾ ਤੇ ਉਹ ਮੱਝਾਂ ਚਰਾਂਦਾ ਹੁੰਦਾ ਸੀ। ਉਹ ਗੁਰੂ ਸਾਹਿਬ ਜੀ ਨੂੰ ਕਹਿੰਦਾ ਹੈ, ਗੁਰੂ ਸਾਹਿਬ ਜੀ, ਕਿ ਮੈਂ ਇੱਕ ਜਾਤ ਦਾ ਮੁਸਲਮਾਨ ਹਾਂ, ਜੇ ਤੁਹਾਡੀ ਇਜਾਜ਼ਤ ਹੋਵੇ ਤੇ ਮੈਂ ਇਹ ਪੱਟੀ ਖੋਲ੍ਹ ਸਕਦਾ ਹਾਂ। ਤੇ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਸਾਡਾ ਕਿਸੇ ਵੀ ਜਾਤ ਜਾਂ ਕਿਸੇ ਵੀ ਮਜ਼ਹਬ ਦੇ ਨਾਲ ਵੈਰ ਵਿਰੋਧ ਨਹੀਂ ਹੈ, ਸਾਡਾ ਸਿਰਫ ਟਾਕਰਾ ਜਬਰ ਜ਼ੁਲਮ ਦੇ ਨਾਲ ਹੈ, ਤਾਂ ਤੁਸੀਂ ਇਹ ਪੱਟੀ ਖੋਲ੍ਹ ਸਕਦੇ ਹੋ। ਤੇ ਫਿਰ ਉਮਰਾ ਲੋਹਾਰ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਆਪਣੇ ਮੂੰਹ ਦੀ ਭਾਫ ਦੇ ਦੇ ਕੇ ਗੁਰੂ ਸਾਹਿਬ ਦੀ ਉਂਗਲ ਤੋਂ ਉਹ ਪੱਟੀ ਖੋਲ੍ਹ ਦਿੰਦਾ ਹੈ। ਗੁਰੂ ਸਾਹਿਬ ਜੀ ਉਮਰਾ ਲੋਹਾਰ ਦੀ ਇਸ ਸੇਵਾ ਤੋਂ ਬਹੁਤ ਹੀ ਜ਼ਿਆਦਾ ਖੁਸ਼ ਹੁੰਦੇ ਨੇ ਤੇ ਉਹ ਉਮਰਾ ਲੋਹਾਰ ਨੂੰ ਕਹਿੰਦੇ ਨੇ ਕਿ ਉਮਰਾ ਲੋਹਾਰ, ਅਸੀਂ ਤੁਹਾਨੂੰ ਦੋ ਉਪਦੇਸ਼ ਦੇਣਾ ਚਾਹੁੰਦੇ ਹਾਂ, ਜੇ ਤੁਸੀਂ ਮੰਨੋਗੇ ਤੇ ਅਸੀਂ ਤੁਹਾਨੂੰ ਉਹ ਦੇਵਾਂਗੇ। ਤੇ ਉਮਰਾ ਲੋਹਾਰ ਕਹਿੰਦਾ ਕਿ ਗੁਰੂ ਜੀ, ਮੈਂ ਤੁਹਾਡੇ ਉਪਦੇਸ਼ ਮੰਨਾਂਗਾ। ਤੇ ਗੁਰੂ ਸਾਹਿਬ ਜੀ ਪਹਿਲਾ ਉਪਦੇਸ਼ ਦਿੰਦੇ ਨੇ ਕਿ ਕਦੇ ਵੀ ਤੁਸੀਂ ਹੁੱਕਾ ਜਿਹੜਾ ਕਿ ਨਹੀਂ ਪੀਣਾ, ਤੇ ਦੂਸਰਾ ਤੁਸੀਂ ਵੱਟੇ ਦਾ ਸਾਕ ਆ ਜਿਹੜਾ ਉਹ ਕਦੇ ਵੀ ਨਹੀਂ ਲੈਣਾ। ਅਗਰ ਤੁਸੀਂ ਇਹ ਦੋਨੋਂ ਉਪਦੇਸ਼ ਮੰਨੋਗੇ ਤਾਂ ਤੁਹਾਡੀ ਕੁੱਲ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੋਵੇਗਾ। ਤੇ ਉਮਰਾ ਲੋਹਾਰ ਨੇ ਗੁਰੂ ਸਾਹਿਬ ਦੇ ਦੋਨੋਂ ਉਪਦੇਸ਼ ਮੰਨੇ ਵੀ ਤੇ ਉਹਨਾਂ ਦੀ ਕੁੱਲ ਦਾ ਦੂਰ ਦੂਰ ਤੱਕ ਵਾਧਾ ਹੋਇਆ। ਪਰ ਕੁਝ ਸਮਾਂ ਪੈਣ ਤੋਂ ਬਾਅਦ ਗੁਰੂ ਸਾਹਿਬ ਜੀ ਦੇ ਇਹਨਾਂ ਵਚਨਾਂ ਨੂੰ ਉਮਰਾ ਲੋਹਾਰ ਦੀ ਕੁੱਲ ਭੁੱਲ ਚੁੱਕੀ ਸੀ, ਇਸ ਕਰਕੇ ਉਹਨਾਂ ਦੀ ਕੁੱਲ ਦਾ ਨਾਸ਼ ਹੋ ਗਿਆ। ਇਸ ਪਵਿੱਤਰ ਸਥਾਨ ਤੇ ਗੁਰੂ ਸਾਹਿਬ ਜੀ ਜਦੋਂ ਆਏ ਸਨ ਤਾਂ ਦੀਨੇ ਕਾਂਗੜ ਤੋਂ ਰਾਏ ਜੋਧ ਦੇ ਪੋਤਰੇ ਲਖਮੀਰ ਸ਼ਮੀਰ ਤੇ ਤਖਤ ਮੱਲ ਨੂੰ ਜਦੋਂ ਪਤਾ ਲੱਗਦਾ ਹੈ ਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇਸ ਸਥਾਨ ਤੇ ਪਹੁੰਚੇ ਨੇ, ਤੇ ਉਹ ਸੰਗਤਾਂ ਸਮੇਤ ਇਸ ਜਗ੍ਹਾ ਤੇ ਪਹੁੰਚਦੇ ਨੇ ਤੇ ਗੁਰੂ ਸਾਹਿਬ ਜੀ ਨੂੰ ਬੇਨਤੀ ਕਰਦੇ ਨੇ ਕਿ ਗੁਰੂ ਸਾਹਿਬ ਜੀ, ਹੁਣ ਤੁਸੀਂ ਸਾਡੇ ਨਾਲ ਦੀਨੇ ਕਾਂਗੜ ਚੱਲੋ। ਗੁਰੂ ਸਾਹਿਬ ਉਹਨਾਂ ਦੀ ਬੇਨਤੀ ਨੂੰ ਮੰਨਦੇ ਹੋਏ ਇਸ ਜਗ੍ਹਾ ਤੋਂ ਦੀਨੇ ਕਾਂਗੜ ਨੂੰ ਚਲੇ ਜਾਂਦੇ ਨੇ। ਤੇ ਇਹ ਸੀ ਇਸ ਜਗ੍ਹਾ ਦਾ ਇਤਿਹਾਸ, ਇਸ ਪਾਵਨ ਪਵਿੱਤਰ ਸਥਾਨ ਦਾ ਇਤਿਹਾਸ। ਤੇ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਉਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਅੱਗੇ ਤੱਕ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇਸ ਜਗ੍ਹਾ ਦਾ ਇਤਿਹਾਸ ਹਰ ਕਿਸੇ ਨੂੰ ਪਤਾ ਚੱਲ ਸਕੇ। ਤੇ ਇਸ ਗੁਰਦੁਆਰਾ ਸਾਹਿਬ 'ਚ ਹਜੇ ਕੰਮ ਚੱਲ ਰਿਹਾ ਹੈ ਗੁਰਦੁਆਰਾ ਸਾਹਿਬ ਦੀਆਂ ਇਮਾਰਤਾਂ ਨੂੰ ਹੋਰ ਸੁੰਦਰ ਬਣਾਉਣ ਦਾ। ਤੇ ਤੁਸੀਂ ਕਿਸੇ ਵੀ ਟਾਈਮ ਇਸ ਗੁਰਦੁਆਰਾ ਸਾਹਿਬ ਵਿੱਚ ਆ ਸਕਦੇ ਹੋ ਤੇ ਆ ਕੇ ਦਰਸ਼ਨ ਕਰ ਸਕਦੇ ਹੋ। ਇਹ ਗੁਰਦੁਆਰਾ ਸਾਹਿਬ ਨਿਹਾਲ ਸਿੰਘ ਵਾਲਾ ਪਿੰਡ ਮੰਧੇਕ ਵਿੱਚ ਸਥਿਤ ਹੈ। ਤੇ ਆਹ ਉਹ ਬੇਰੀ ਹੈ ਸਾਧ ਸੰਗਤ ਜੀ, ਜਿਸ ਬੇਰੀ ਹੇਠਾਂ ਆ ਕੇ ਗੁਰੂ ਸਾਹਿਬ ਜੀ ਬੈਠੇ ਸਨ, ਇਹ ਅੱਜ ਵੀ ਸਥਿਤ ਹੈ। ਤੇ ਆਹ ਉਹ ਨਕਸ਼ਾ ਦੇਖ ਰਹੇ ਹੋ ਤੁਸੀਂ ਸਾਧ ਸੰਗਤ ਜੀ, ਜੋ ਇਸ ਗੁਰਦੁਆਰਾ ਸਾਹਿਬ ਦਾ ਤਿਆਰ ਹੋਣ ਜਾ ਰਿਹਾ ਹੈ। ਇਸ ਕਰਕੇ ਇਸ ਜਗ੍ਹਾ ਤੇ ਤੁਸੀਂ ਕੰਮ ਚੱਲਦਾ ਦੇਖ ਰਹੇ ਹੋ। ਤੇ ਇਹ ਇਸ ਗੁਰਦੁਆਰਾ ਸਾਹਿਬ ਦਾ ਨਕਸ਼ਾ ਹੈ ਜੋ ਕਿ ਬਹੁਤ ਹੀ ਜ਼ਿਆਦਾ ਸੁੰਦਰ ਲੱਗ ਰਿਹਾ ਹੈ। ਤੇ ਇਹ ਸੀ ਸਾਧ ਸੰਗਤ ਜੀ ਅੱਜ ਦੀ ਵੀਡੀਓ। ਤੇ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਵੀ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਸਾਰੀ ਸੰਗਤ ਨੂੰ ਜਗ੍ਹਾ ਦਾ ਇਤਿਹਾਸ।